ਭਗਵੰਤ ਮਾਨ ਸਰਕਾਰ ਨੇ ਜੋ ਕੱਲ੍ਹ ਦਾ ਉਗਰਾਹਾਂ ਜਥੇਬੰਦੀ ਦੇ ਉੱਤੇ ਨੈਸ਼ਨਲ ਹਾਈਵੇ ਨੂੰ ਕਬਜ਼ੇ ਕਰਾਉਣ ਦੀ ਨੀਅਤ ਨਾਲ ਤਸ਼ੱਦਦ ਢਾਇਆ ਵਾ, ਕੇਂਦਰ ਦੀਆਂ ਹਦਾਇਤਾਂ ਨੂੰ ਫਾਲੋ ਕਰ ਰਹੇ ਆ, ਉਹਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਵਿਰੋਧ ਕਰਦਿਆਂ ਅੱਜ ਸੈਂਕੜੇ ਥਾਵਾਂ ਤੇ ਸਰਕਾਰਾਂ ਦੇ ਪੁਤਲੇ ਫੂਕ ਕੇ ਦੱਸਿਆ ਗਿਆ ਵੀ ਜਥੇਬੰਦੀਆਂ ਵੱਖੋ ਵੱਖ ਨਹੀਂ, ਜਥੇਬੰਦੀਆਂ ਇੱਕ ਨੇ। ਭਗਵੰਤ ਮਾਨ ਸਰਕਾਰ ਨੇ ਦਮਨਕਾਰੀ ਨੀਤੀ ਜਾਰੀ ਰੱਖਦਿਆਂ ਹੋਇਆਂ ਜਿੱਥੇ ਉਹਨਾਂ ਦੇ ਸੈਂਕੜੇ ਗ੍ਰਿਫਤਾਰੀਆਂ ਪਾ ਕੇ ਜੇਲ੍ਹਾਂ 'ਚ ਸੁੱਟੇ ਆ ਔਰ ਦਰਜਨਾਂ ਜ਼ਖਮੀ ਕੀਤੇ ਆ, ਉਹਦੇ ਨਾਲ ਨਾਲ ਆਗੂਆਂ ਦੇ ਘਰਾਂ ਦੇ ਉੱਤੇ ਅਜੇ ਵੀ ਛਾਪੇਮਾਰੀ ਜਾਰੀ ਆ ਤੇ ਨਾਲ ਗੱਲਬਾਤ ਵਾਸਤੇ ਵੀ ਤਿਆਰੀ ਕਰ ਰਹੇ ਆ। ਅਸੀਂ ਕਹਿੰਦੇ ਵੀ ਗੱਲਬਾਤ ਵਾਸਤੇ ਪਹਿਲਾਂ ਪਲੇਟਫਾਰਮ ਤਾਂ ਤਿਆਰ ਕਰੋ। ਪਹਿਲਾਂ ਉਹ ਆਗੂ ਜਿਹੜੇ ਉਹ ਸਾਰੇ ਰਿਹਾਅ ਹੋਣ, ਛਾਪੇਮਾਰੀ ਬੰਦ ਕੀਤੀ ਜਾਵੇ, ਫਿਰ ਬਹਿਣ ਤੇ ਨੈਸ਼ਨਲ ਹਾਈਵੇ ਨੂੰ ਨਾਲ ਬਹਾਉਣ ਵੀ ਕਿਸਾਨਾਂ ਨੇ ਅਜੇ ਤੱਕ ਇੱਕ ਵੀ ਰੁਪਈਆ ਨਹੀਂ ਲਿਆ। ਮੁਫਤੋ ਮੁਫਤੀ ਜ਼ਮੀਨਾਂ ਲੁੱਟ ਕੇ ਪੰਜਾਬ ਦੀਆਂ ਭਗਵੰਤ ਮਾਨ ਸਰਕਾਰ ਉਹਨਾਂ ਨੂੰ ਫੜਾਉਣਾ ਚਾਹ ਰਹੀ ਆ। ਇਹਦੇ ਤੇ ਪੂਰਾ ਪੰਜਾਬ ਨਾਲ ਵਾ, ਪੂਰੇ ਪੰਜਾਬੀ ਨਾਲ ਵਾ। ਕਦੀ ਵੀ ਇਹਨਾਂ ਜ਼ਮੀਨਾਂ ਤੇ ਇਸ ਤਰ੍ਹਾਂ ਕਬਜ਼ਾ ਨਹੀਂ ਹੋਣ ਦਿਆਂਗੇ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਉਗਰਾਹਾਂ ਜਥੇਬੰਦੀ ਦੀ ਹਮਾਇਤ ਦੇ ਵਿੱਚ ਸੈਂਕੜੇ ਥਾਵਾਂ ਤੇ ਪੁਤਲੇ ਫੂਕ ਕੇ ਵਿਰੋਧ ਕੀਤਾ। ਅੱਗੇ ਜਿਸ ਤਰ੍ਹਾਂ ਰਣਨੀਤੀ ਆਊਗੀ, ਜੋ ਜਥੇਬੰਦੀ ਚਾਹੂਗੀ, ਉਹਦੇ ਮੁਤਾਬਕ ਸਾਡੀ ਜਥੇਬੰਦੀ ਦੀ ਹਮਾਇਤ ਜਿਹੜੀ ਜਾਰੀ ਆ, ਕਿਉਂਕਿ ਲੜਾਈ ਇੱਕ ਵਾ, ਇਹਨੂੰ ਲੜਾਈ ਨੂੰ ਲੜਨ ਵਾਸਤੇ ਏਕੇ ਤੇ ਸੰਘਰਸ਼ ਦੀ ਵੱਡੀ ਲੋੜ ਵਾ। ਜਦੋਂ ਆਪਾਂ ਇੱਕ ਹੋ ਗਏ, ਏਕੇ ਤੇ ਸੰਘਰਸ਼ ਦੇ ਬਲਬੂਤੇ ਦੇ ਉੱਤੇ ਨਸਲ ਤੇ ਫਸਲ ਬਚਾਵਾਂਗੇ, ਜ਼ਮੀਨਾਂ ਬਚਾਵਾਂਗੇ। ਸੋ ਭਗਵੰਤ ਮਾਨ ਸਰਕਾਰ ਨੂੰ ਜਲਦੀ ਤੋਂ ਜਲਦੀ ਗੱਲਬਾਤ ਬੈਠ ਕੇ ਕਰਨ ਦੀ ਨੀਅਤ ਨਾਲ ਜਿੰਨੇ ਆਗੂ ਉਹਨਾਂ ਦੇ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾਅ ਕੀਤਾ ਜਾਵੇ, ਛਾਪੇਮਾਰੀ ਬੰਦ ਕੀਤੀ ਜਾਵੇ, ਜ਼ਖਮੀਆਂ ਦਾ ਹਾਲ ਚਾਲ ਪੁੱਛਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਮਾਹੌਲ ਦੇ ਵਿੱਚ ਇਸ ਸੰਦਰਭ ਦੇ ਵਿੱਚ ਇਸ ਮਤਲਬ ਮਸਲੇ ਦੇ ਉੱਤੇ ਗੱਲਬਾਤ ਹੋ ਸਕੇ। ਸੋ ਆਓ ਇਕੱਠੇ ਹੋ ਕੇ ਏਕੇ ਦੇ ਬਲਬੂਤੇ ਤੇ ਆਪਾਂ ਆਪਣੇ ਆਪ ਨੂੰ ਸਦਾ ਵਾਸਤੇ ਕਾਇਮ ਰੱਖੀਏ। ਭਗਵੰਤ ਮਾਨ ਸਰਕਾਰ ਨੇ ਜੋ ਕੱਲ੍ਹ ਦਾ ਉਗਰਾਹਾਂ ਜਥੇਬੰਦੀ ਦੇ ਉੱਤੇ ਨੈਸ਼ਨਲ ਹਾਈਵੇ ਨੂੰ ਕਬਜ਼ੇ ਕਰਾਉਣ ਦੀ ਨੀਅਤ ਨਾਲ ਤਸ਼ੱਦਦ ਢਾਇਆ ਵਾ, ਕੇਂਦਰ ਦੀਆਂ ਹਦਾਇਤਾਂ ਨੂੰ ਫਾਲੋ ਕਰ ਰਹੇ ਆ, ਉਹਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਵਿਰੋਧ ਕਰਦਿਆਂ ਅੱਜ ਸੈਂਕੜੇ ਥਾਵਾਂ ਤੇ ਸਰਕਾਰਾਂ ਦੇ ਪੁਤਲੇ ਫੂਕ ਕੇ ਦੱਸਿਆ ਗਿਆ ਵੀ ਜਥੇਬੰਦੀਆਂ ਵੱਖੋ ਵੱਖ ਨਹੀਂ, ਜਥੇਬੰਦੀਆਂ ਇੱਕ ਨੇ। ਭਗਵੰਤ ਮਾਨ ਸਰਕਾਰ ਨੇ ਦਮਨਕਾਰੀ ਨੀਤੀ ਜਾਰੀ ਰੱਖਦਿਆਂ ਹੋਇਆਂ ਜਿੱਥੇ ਉਹਨਾਂ ਦੇ ਸੈਂਕੜੇ ਗ੍ਰਿਫਤਾਰੀਆਂ ਪਾ ਕੇ ਜੇਲ੍ਹਾਂ 'ਚ ਸੁੱਟੇ ਆ ਔਰ ਦਰਜਨਾਂ ਜ਼ਖਮੀ ਕੀਤੇ ਆ, ਉਹਦੇ ਨਾਲ ਨਾਲ ਆਗੂਆਂ ਦੇ ਘਰਾਂ ਦੇ ਉੱਤੇ ਅਜੇ ਵੀ ਛਾਪੇਮਾਰੀ ਜਾਰੀ ਆ ਤੇ ਨਾਲ ਗੱਲਬਾਤ ਵਾਸਤੇ ਵੀ ਤਿਆਰੀ ਕਰ ਰਹੇ ਆ। ਅਸੀਂ ਕਹਿੰਦੇ ਵੀ ਗੱਲਬਾਤ ਵਾਸਤੇ ਪਹਿਲਾਂ ਪਲੇਟਫਾਰਮ ਤਾਂ ਤਿਆਰ ਕਰੋ। ਪਹਿਲਾਂ ਉਹ ਆਗੂ ਜਿਹੜੇ ਉਹ ਸਾਰੇ ਰਿਹਾਅ ਹੋਣ, ਛਾਪੇਮਾਰੀ ਬੰਦ ਕੀਤੀ ਜਾਵੇ, ਫਿਰ ਬਹਿਣ ਤੇ ਨੈਸ਼ਨਲ ਹਾਈਵੇ ਨੂੰ ਨਾਲ ਬਹਾਉਣ ਵੀ ਕਿਸਾਨਾਂ ਨੇ ਅਜੇ ਤੱਕ ਇੱਕ ਵੀ ਰੁਪਈਆ ਨਹੀਂ ਲਿਆ। ਮੁਫਤੋ ਮੁਫਤੀ ਜ਼ਮੀਨਾਂ ਲੁੱਟ ਕੇ ਪੰਜਾਬ ਦੀਆਂ ਭਗਵੰਤ ਮਾਨ ਸਰਕਾਰ ਉਹਨਾਂ ਨੂੰ ਫੜਾਉਣਾ ਚਾਹ ਰਹੀ ਆ। ਇਹਦੇ ਤੇ ਪੂਰਾ ਪੰਜਾਬ ਨਾਲ ਵਾ, ਪੂਰੇ ਪੰਜਾਬੀ ਨਾਲ ਵਾ। ਕਦੀ ਵੀ ਇਹਨਾਂ ਜ਼ਮੀਨਾਂ ਤੇ ਇਸ ਤਰ੍ਹਾਂ ਕਬਜ਼ਾ ਨਹੀਂ ਹੋਣ ਦਿਆਂਗੇ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਉਗਰਾਹਾਂ ਜਥੇਬੰਦੀ ਦੀ ਹਮਾਇਤ ਦੇ ਵਿੱਚ ਸੈਂਕੜੇ ਥਾਵਾਂ ਤੇ ਪੁਤਲੇ ਫੂਕ ਕੇ ਵਿਰੋਧ ਕੀਤਾ। ਅੱਗੇ ਜਿਸ ਤਰ੍ਹਾਂ ਰਣਨੀਤੀ ਆਊਗੀ, ਜੋ ਜਥੇਬੰਦੀ ਚਾਹੂਗੀ, ਉਹਦੇ ਮੁਤਾਬਕ ਸਾਡੀ ਜਥੇਬੰਦੀ ਦੀ ਹਮਾਇਤ ਜਿਹੜੀ ਜਾਰੀ ਆ, ਕਿਉਂਕਿ ਲੜਾਈ ਇੱਕ ਵਾ, ਇਹਨੂੰ ਲੜਾਈ ਨੂੰ ਲੜਨ ਵਾਸਤੇ ਏਕੇ ਤੇ ਸੰਘਰਸ਼ ਦੀ ਵੱਡੀ ਲੋੜ ਵਾ। ਜਦੋਂ ਆਪਾਂ ਇੱਕ ਹੋ ਗਏ, ਏਕੇ ਤੇ ਸੰਘਰਸ਼ ਦੇ ਬਲਬੂਤੇ ਦੇ ਉੱਤੇ ਨਸਲ ਤੇ ਫਸਲ ਬਚਾਵਾਂਗੇ, ਜ਼ਮੀਨਾਂ ਬਚਾਵਾਂਗੇ। ਸੋ ਭਗਵੰਤ ਮਾਨ ਸਰਕਾਰ ਨੂੰ ਜਲਦੀ ਤੋਂ ਜਲਦੀ ਗੱਲਬਾਤ ਬੈਠ ਕੇ ਕਰਨ ਦੀ ਨੀਅਤ ਨਾਲ ਜਿੰਨੇ ਆਗੂ ਉਹਨਾਂ ਦੇ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਛਾਪੇਮਾਰੀ ਬੰਦ ਕੀਤੀ ਜਾਵੇ, ਜ਼ਖਮੀਆਂ ਦਾ ਹਾਲ ਚਾਲ ਪੁੱਛਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਮਾਹੌਲ ਦੇ ਵਿੱਚ ਇਸ ਸੰਦਰਭ ਦੇ ਵਿੱਚ ਇਸ ਮਤਲਬ ਮਸਲੇ ਦੇ ਉੱਤੇ ਗੱਲਬਾਤ ਹੋ ਸਕੇ। ਸੋ ਆਓ ਇਕੱਠੇ ਹੋ ਕੇ ਏਕੇ ਦੇ ਬਲਬੂਤੇ ਤੇ ਆਪਾਂ ਆਪਣੇ ਆਪ ਨੂੰ ਸਦਾ ਵਾਸਤੇ ਕਾਇਮ ਰੱਖੀਏ।